ਇਹ ਅੱਜ ਜੀ ਲੋਹਟਾਂ ਡਰੇਨ ਤੇ ਸਾਨੂੰ ਸੂਚਨਾ ਮਿਲੀ ਸੀਗੀ ਵੀ ਕੋਈ ਆਪਣੇ ਹੈਗੇ ਖੈਰ ਕੱਟ ਰਹੇ ਆ, ਤੇ ਸਾਡੀ ਜਿਹੜੀ ਆਪਣੀ ਪਾਰਟੀ ਹੈ, ਫੋਰੈਸਟ ਪਾਰਟੀ ਹੈਗੀ, ਇਹਨਾਂ ਦੇ 'ਚ ਰਵਿੰਦਰ ਸਿੰਘ ਫੋਰੈਸਟ ਗਾਰਡ ਤੇ ਦਵਿੰਦਰ ਸਿੰਘ ਬਲਾਕ ਅਫਸਰ ਮੌਕੇ 'ਤੇ ਜਾ ਕੇ 6 ਬੰਦੇ ਕੱਟ ਰਹੇ ਸੀਗੇ। ਉਹਨਾਂ ਚੋਂ ਤਿੰਨ ਮੌਕੇ ਤੇ ਧੁੰਦ ਦੇ ਹਨੇਰੇ 'ਚ ਭੱਜ ਗਏ ਤੇ ਤਿੰਨ ਮੌਕੇ ਤੇ ਇਹਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਨੇ 15 ਪੀਸ ਜਿਹੜੇ ਹੈਗੇ ਖੈਰ ਦੇ ਬਰਾਮਦ ਕੀਤੇ ਹੈਗੇ। ਹੁਣ ਅਸੀਂ ਇਹਨਾਂ ਨੂੰ ਆਪਣੇ ਦੋਸ਼ੀਆਂ ਨੂੰ ਪੁਲਿਸ ਥਾਣਾ ਬਲਾਚੌਰ ਸਦਰ ਦੇ ਵਿੱਚ ਅਸੀਂ ਇਹਨਾਂ ਨੂੰ ਪਰਚਾ ਦਰਜ ਕਰਨ ਲਈ ਲੈ ਕੇ ਜਾ ਰਹੇ ਹਾਂ।
ਕਿੰਨੇ ਕੁ ਬੂਟੇ ਸੀਗੇ ਜੀ?
ਇਹ ਚਾਰ ਬੂਟੇ ਸੀਗੇ ਜੀ, ਉਹਨਾਂ ਦੇ 15 ਪੀਸ ਹੈਗੇ।
ਤੇ ਕਿੰਨੀ ਕੁ ਅਮਾਉਂਟ ਹੈ ਜੀ?
ਇਹ ਮਾਰਕੀਟ ਰੇਟ ਤਾਂ ਹੋਊਗਾ ਜੀ ਇਹ, ਲੱਖ 1.5 ਲੱਖ ਦੇ ਕਰੀਬਨ ਤਾਂ ਹੋਊਗਾ ਜੋ ਮਾਰਕੀਟ ਰੇਟ ਚੱਲ ਰਹੇ ਇਹਨਾਂ ਦੇ ਖੈਰ ਦੇ।
ਮਾਮਲਾ ਦਰਜ ਕਰਵਾਤਾ ਜੀ?
ਹਾਂਜੀ, ਮਾਮਲਾ ਦਰਜ ਕਰਾਉਣ ਜਾ ਰਹੇ ਹਾਂ ਜੀ ਹੁਣ ਅਸੀਂ। ਇਨਫੋਰਮੇਸ਼ਨ ਪੁਲਿਸ ਨੂੰ ਦੇਤੀ ਅਸੀਂ।
ਕਿੰਨੇ ਬੰਦੇ ਫੜੇ ਆ?
ਇਹ ਤਿੰਨ ਬੰਦੇ ਫੜ ਲਏ ਜੀ ਅਸੀਂ।
ਕਿਹੜੇ ਇਲਾਕੇ ਦੇ?
ਇਹ ਇੱਕ ਹੈਗਾ ਜ਼ਿਲ੍ਹਾ ਮੋਹਾਲੀ ਦਾ ਜੀ ਤੇ ਦੋ ਜ਼ਿਲ੍ਹਾ ਰੋਪੜ ਦੇ ਹੈਗੇ ਆ, ਤੇ ਨਾਮ ਇਹਨਾਂ ਦੇ ਹੈਗੇ ਆ ਜੀ ਸਰਬਣ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਮੀਆਂਪੁਰ ਚੰਗਰ, ਜ਼ਿਲ੍ਹਾ ਮੋਹਾਲੀ ਦੇ ਹੈਗੇ, ਅਤੇ ਦੂਜਾ ਗੁਰਜੀਤ ਸਿੰਘ ਪੁੱਤਰ ਗੁਰਮੁਖ ਸਿੰਘ ਪੁਰਖਾਲੀ ਜ਼ਿਲ੍ਹਾ ਰੋਪੜ, ਜਰਨੈਲ ਸਿੰਘ ਪੁੱਤਰ ਪ੍ਰੇਮ ਸਿੰਘ ਹਿਰਦਾਪੁਰ ਦਾ ਜ਼ਿਲ੍ਹਾ ਰੋਪੜ ਦੇ।
ਨਾਮ ਕੀ ਉਹਨਾਂ ਦੇ?
ਇਹ ਤਿੰਨੇ ਹੈਗੇ ਜਿਹੜੇ ਅਸੀਂ ਫੜੇ ਆ।
ਇਹ ਹੋਰ ਜਿਹੜੇ ਨਾਮ ਨਾਲ ਦੱਸ ਰਹੇ ਆ, ਕਿਹੜੇ ਕਿਹੜੇ ਨਾਮ?
ਤਿੰਨ ਵਿਅਕਤੀ ਇਹਨਾਂ ਦੇ ਵਿੱਚੋਂ ਭੱਜੇ ਹੈਗੇ ਆ, ਉਹਨਾਂ ਦੇ ਨਾਮ ਇਹਨਾਂ ਨੇ ਦਰਜ ਪਿੱਛੇ ਦੱਸੇ ਆ ਬਿਆਨਾਂ ਦੇ ਵਿੱਚ। ਇੱਕ ਉਹਨਾਂ ਦਾ ਡਰਾਈਵਰ ਹੈ ਸੁਰਿੰਦਰ ਸਿੰਘ ਹੈ, ਜੋ ਗੱਡੀ ਚਲਾ ਰਿਹਾ, ਜੋ ਭੱਜ ਗਿਆ ਹੈਗਾ। ਇੱਕ ਹੈਗਾ ਬਹਾਦਰ ਸਿੰਘ ਪੁੱਤਰ ਪ੍ਰੇਮ ਸਿੰਘ ਹੈਗਾ ਮੀਆਂਪੁਰ ਪੁਰਖਾਲੀ ਦਾ ਜੀ, ਤੇ ਇੱਕ ਸਵਰਨ ਸਿੰਘ ਪਿੰਡ ਟੱਪਰੀਆਂ ਦਾ ਹੈਗਾ, ਜਿਹੜੇ ਮੌਕੇ ਤੇ ਫਰਾਰ ਹੋਏ ਆ ਰਾਤ ਦੇ ਹਨੇਰੇ ਦੇ ਵਿੱਚ।
ਕਾਹਦੇ ਨਾਲ ਇਹ ਲੈ ਕੇ ਚੱਲੇ ਸੀ ਜੀ?
ਇਹ ਹਾਂਜੀ, ਇਹ ਆਪਣੇ ਮਹਿੰਦਰਾ ਪਿਕਅਪ 'ਚ ਹੀ ਇਹਨਾਂ ਨੇ ਲੋਡ ਕੀਤਾ ਸੀਗਾ ਖੈਰ, ਤੇ ਇਹਨਾਂ ਕੋਲ ਬਾਕੀ ਬਾਕਾ ਆਪਣੇ ਇਲੈਕਟ੍ਰਿਕ ਆਰੇ ਹੈਗੇ ਆ ਤੇ ਦੂਜੇ ਵੱਡੇ ਆਰੇ ਵੀ ਹੈਗੇ ਇਹਨਾਂ ਨਾਲ, ਜਿਨ੍ਹਾਂ ਨਾਲ ਕੱਟ ਰਹੇ ਹੈਗੇ।
ਕਾਹਦੇ ਨਾਲ?